ਤੁਸੀਂ ਦੇਖ ਰਹੇ ਹੋ Punjabi sanj channel. ਦੋਸਤੋ, ਆਪਾਂ ਗੱਲ ਕਰੀਏ ਪਰਵਰਿਸ਼ ਦੀ। ਅਗਰ ਕੋਈ ਬੱਚਾ ਪੜ੍ਹ ਲਿਖ ਕੇ ਵੱਡਾ ਕਿਸੇ ਸਰਕਾਰ ਦੇ ਵਿੱਚ ਅਫਸਰ ਬਣਦਾ ਹੈ ਕਿ ਉਹਦੇ ਪਿੱਛੇ ਉਹਦੇ ਮਾਂ-ਪਿਓ ਦੀ, ਉਹਦੀ ਪਰਵਰਿਸ਼ ਦਾ ਉਹਦਾ ਹੱਥ ਹੁੰਦਾ ਹੈ। ਉਸੇ ਤਰ੍ਹਾਂ ਅਗਰ ਕਿਸੇ ਕੋਈ ਸਰਕਾਰੀ ਸਕੂਲ ਨੂੰ ਅਗਰ ਕੋਈ ਹੈੱਡ ਟੀਚਰ ਵਧੀਆ ਜਾਂ ਪ੍ਰਿੰਸੀਪਲ ਵਧੀਆ ਮਿਲ ਜੇ, ਉਹ ਸਕੂਲ ਦੇ ਨਾਲ ਨਾਲ ਜਿਹੜੇ ਉਸ ਸਕੂਲ ਦੇ ਜਿਹੜੇ ਬੱਚੇ ਪੜ੍ਹਦੇ ਆ, ਉਹਨਾਂ ਦੀ ਜਿਹੜੀ ਪਰਵਰਿਸ਼ ਆ ਉਹ ਹੈੱਡ ਟੀਚਰ ਦੇ ਹੱਥ ਹੁੰਦੀ ਹੈ। ਬਿਲਕੁਲ ਜੀ, ਅਸੀਂ ਗੱਲ ਕਰਦੇ ਹਾਂ ਅੱਜ ਲੁਧਿਆਣਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਗਹਿਲੇਵਾਲ ਦੀ। ਤੁਹਾਨੂੰ ਦੱਸ ਦਈਏ ਕਿ ਇਹਦੀ ਜਿਹੜੀ ਸਟੋਰੀ ਆ ਅ, ਸਕੂਲ ਦੀ, ਸਰਕਾਰੀ ਸਕੂਲ ਦੀ, ਉਹ ਬੜੀ ਹੀ ਦਿਲਚਸਪ ਆ। ਤੁਹਾਨੂੰ ਸੁਣ ਕੇ ਵੀ ਹੈਰਾਨੀ ਹੋਵੇਗੀ ਕਿ ਇਹ ਸਕੂਲ ਦੇ ਜਿਹੜੇ ਹੈੱਡ ਟੀਚਰ ਆ, ਉਹਨਾਂ ਨੇ ਉਹਨਾਂ ਦੀ ਮਿਹਨਤ ਸਦਕਾ ਅੱਜ ਸਕੂਲ ਕਿੱਥੇ ਦੀ ਕਿੱਥੇ ਪਹੁੰਚ ਗਿਆ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਇਹ ਸਕੂਲ ਪਿਛਲੇ ਸੱਤਰ ਸਾਲਾਂ ਤੋਂ ਇੱਕ ਧਰਮਸ਼ਾਲਾ ਦੇ ਵਿੱਚ ਚੱਲਦਾ ਸੀ, ਜੋ ਕਿ ਖਸਤਾ ਹਾਲਤ ਹੋਣ ਦੇ ਕਾਰਨ ਹੈੱਡ ਮਾਸਟਰ ਨੇ ਉਹਨਾਂ ਬੱਚਿਆਂ ਦੀ ਜਿਹੜੀ ਹੈਗੀ ਹੈ ਸੁਰੱਖਿਆ ਵਾਸਤੇ ਪਿਛਲੀਆਂ ਸਰਕਾਰਾਂ ਤੱਕ ਗੁਹਾਰ ਲਗਾਈ, ਲੇਕਿਨ ਸਰਕਾਰਾਂ ਨੇ ਇਸ ਹੈੱਡ ਟੀਚਰ ਦੀ ਨਹੀਂ ਸੁਣੀ, ਜਿਹਨੂੰ ਆਪਾਂ ਕਹਿ ਦਿੰਦੇ ਆ ਪ੍ਰਿੰਸੀਪਲ। ਲੇਕਿਨ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ punjab ਦੇ ਵਿੱਚ ਬਣਦੀ ਹੈ ਤਾਂ ਉਹਨਾਂ ਨੇ ਇਸ ਹੈੱਡ ਟੀਚਰ ਜਾਂ ਤੁਸੀਂ ਕਹਿ ਲਓ ਪ੍ਰਿੰਸੀਪਲ ਦੀ ਬਾਂਹ ਫੜੀ। ਕਿਵੇਂ ਫੜੀ, ਤੁਹਾਨੂੰ ਦੱਸ ਦਈਏ ਕਿ ਇੱਕ ਇੱਥੇ ਛੱਪੜ ਹੁੰਦਾ ਸੀਗਾ, ਉਸ ਛੱਪੜ ਦੇ ਵਿੱਚੋਂ ਨਿਕਲਿਆ ਸਰਕਾਰੀ ਸਕੂਲ। ਕਹਿਣ ਦਾ ਭਾਵ ਹੈ ਕਿ ਛੱਪੜ ਦੀ ਜਗ੍ਹਾ ਤੇ ਛੱਪੜ ਨੂੰ ਪੂਰ ਕੇ, ਕਹਿਣ ਦਾ ਭਾਵ ਉੱਥੇ ਇੱਕ ਸਰਕਾਰੀ ਸਕੂਲ ਦੀ ਇਮਾਰਤ ਬਣਾਈ ਜਾਂਦੀ ਹੈ, ਜਿੱਥੇ ਕਿ ਅੱਜ ਸਕੂਲ ਦਾ ਨਵੀਨੀਕਰਨ ਸੀਗਾ, ਜੋ ਕਿ ਅੱਜ ਦੇ ਟਾਈਮ ਤੇ ਸਰਦਾਰ ਮਾਨ ਦੀ ਜਿਹੜੀ ਸਰਕਾਰ ਆ, ਹਰ ਇੱਕ ਸਰਕਾਰੀ ਜਿਹੜੇ ਹੈ ਸਰਕਾਰੀ ਸਕੂਲਾਂ ਨੂੰ ਗ੍ਰਾਂਟ ਦੇ ਰਹੀ ਹੈ। ਇਸ ਸਕੂਲ ਨੂੰ ਵੀ ਕਰੀਬ ਇੱਕ ਕਰੋੜ ਦੇ ਕਰੀਬ ਗ੍ਰਾਂਟ ਦੇ ਕੇ ਇਹ ਸਕੂਲ ਦੀ ਇਮਾਰਤ ਇੱਥੋਂ ਤੱਕ ਪਹੁੰਚੀ ਹੈ। ਲੇਕਿਨ ਜੇ ਆਪਾਂ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਜਦੋਂ ਤੋਂ ਹੈੱਡ ਟੀਚਰ ਨੇ ਇਸ ਸਕੂਲ ਦਾ ਚਾਰਜ ਸੰਭਾਲਿਆ, ਉਸ ਤੋਂ ਤਕਰੀਬਨ ਤੁਸੀਂ ਕਹਿ ਸਕਦੇ ਹੋ ਸੌ ਬੱਚਾ ਇਸ ਸਕੂਲ ਦੇ ਵਿੱਚ ਪੜ੍ਹਦਾ ਸੀ, ਲੇਕਿਨ ਅੱਜ ਦੇ ਟਾਈਮ ਤੇ ਉਹਨਾਂ ਦੀ ਮਿਹਨਤ ਸਦਕਾ ਪੰਜ ਸੌ ਤੋਂ ਜਿਹੜਾ ਵੱਧ ਬੱਚਾ ਆ ਇਸ ਸਕੂਲ ਦੇ ਵਿੱਚ ਪੜ੍ਹਦਾ। ਤੇ ਸਕੂਲ ਦੇ ਤੁਸੀਂ ਇਮਾਰਤ ਦੇਖ ਕੇ ਵੀ ਹੈਰਾਨ ਰਹਿ ਜਾਓਗੇ ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਹੈੱਡ ਟੀਚਰ ਦੀ ਮਿਹਨਤ ਸਦਕਾ ਇਹ ਸਕੂਲ ਇੱਥੇ ਬਣਿਆ, ਜਿੱਥੇ ਕਿ ਪਹਿਲਾਂ ਇੱਕ ਛੱਪੜ ਹੁੰਦਾ ਸੀਗਾ, ਸਾਰਾ ਪਿੰਡ ਦਾ ਗੰਦਾ ਪਾਣੀ ਇੱਥੇ ਪੈਂਦਾ ਹੁੰਦਾ ਸੀਗਾ, ਜਿੱਥੇ ਕਿ ਅੱਜ ਇਹ ਸਰਕਾਰੀ ਸਕੂਲ ਹੈ। ਬਾਕੀ ਤੁਸੀਂ ਦੇਖੋ ਅ, ਮੌਕੇ ਦੀਆਂ ਤਸਵੀਰਾਂ, ਲੇਕਿਨ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਇਸ ਪ੍ਰਿੰਸੀਪਲ ਅ, ਦੀ ਜਿਹੜੀ ਹੈਗੀ ਹੈ ਸ਼ਲਾਘਾ ਜ਼ਰੂਰ ਕਰਿਓ, ਸ਼ਲਾਘਾ ਜ਼ਰੂਰ ਕਰਿਓ ਤਾਂ ਕਿ ਇਹਨਾਂ ਦੀ ਹੌਸਲਾ ਅਫਜ਼ਾਈ ਹੋਰ ਹੋ ਸਕੇ।
ਸਰ, ਸਕੂਲ ਦਾ ਜਿਹੜਾ ਨਵੀਨੀਕਰਨ ਕਰਵਾਇਆ ਗਿਆ ਹੈ, ਸੋ ਕਿੰਨੀ ਕੁ ਲਾਗਤ ਆਈ ਹੈ? ਕਹਿੰਦੇ ਪਹਿਲਾਂ ਟੋਭਾ ਸੀ ਇੱਥੇ, ਹਾਲਾਤ ਬਹੁਤ ਖਰਾਬ ਸੀ। ਕਿੰਨੀ ਕੁ ਲਾਗਤ ਆਈ ਤੇ ਕੀ ਹਾਲਾਤ ਬਣੇ?
ਬਹੁਤ ਬਹੁਤ ਧੰਨਵਾਦ ਕਰਦਾ ਵਾਂ ਸਾਰੇ ਹੀ ਜਿਹੜੇ ਤਰਫ ਗਹਿਲੇਵਾਲ ਸਰਕਾਰੀ ਸਕੂਲ ਦੇ ਵਿਧਾਨ ਸਭਾ ਹਲਕਾ ਪੂਰਬੀ ਵਿੱਚ ਸਾਰੇ ਪ੍ਰਿੰਸੀਪਲ ਸਾਹਿਬ ਦਾ, ਸਾਰੇ ਅਧਿਆਪਕ ਸਾਹਿਬਾਨਾਂ ਦਾ ਤੇ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਇਹਨਾਂ ਦੀ ਮਿਹਨਤ ਸਦਕਾ ਤੋਂ ਆਮ ਆਦਮੀ ਪਾਰਟੀ ਸਰਕਾਰ ਪਹਿਲਾਂ ਬਣੀ ਤੇ ਆਮ ਆਦਮੀ ਪਾਰਟੀ ਸਰਕਾਰ ਦਾ ਜਿਹੜਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਰੰਗਲਾ ਪੰਜਾਬ ਤਾਂ ਹੀ ਬਣੂਗਾ ਜੇ ਸਾਡੇ ਬੱਚੇ ਸਿਹਤਯਾਬ ਹੋਣਗੇ, ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ, ਸਾਡੇ ਬੱਚਿਆਂ ਕੋਲ ਰੁਜ਼ਗਾਰ ਹੋਊਗਾ। ਤੇ ਉਸ ਤਿੰਨਾਂ ਚੀਜ਼ਾਂ ਤੇ ਆਮ ਆਦਮੀ ਪਾਰਟੀ ਸਰਕਾਰ, ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਸਿੱਖਿਆ ਮੰਤਰੀ ਸਾਹਿਬ ਹਰਜੋਤ ਸਿੰਘ ਬੈਂਸ ਜੀ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦੇ ਜਿਹੜੇ ਦਿੱਲੀ ਦੇ ਵਿੱਚ ਪਹਿਲਾਂ ਸਿੱਖਿਆ ਕ੍ਰਾਂਤੀ ਲਿਆਂਦੀ ਇਹਨਾਂ ਨੇ, ਸ਼੍ਰੀ ਮਨੀਸ਼ ਸਿਸੋਦੀਆ ਜਿਹੜੇ ਇੰਚਾਰਜ ਲੱਗੇ ਨੇ ਔਰ ਉਹਨਾਂ ਦਾ ਜਿਹੜਾ ਮਿਸ਼ਨ ਆ ਉਹ ਅੱਜ ਚੱਲ ਰਿਹਾ ਵਾ। ਔਰ ਆਮ ਆਦਮੀ ਪਾਰਟੀ ਦਾ ਸਰਕਾਰ ਦਾ ਮੇਨ ਮਕਸਦ ਆ ਵੀ ਹਰ ਪੰਜਾਬੀ ਬੱਚਾ ਪੜ੍ਹਿਆ ਹੋਵੇ। ਜੇ ਬੱਚਾ ਪੜ੍ਹਿਆ ਹੋਊਗਾ ਤਾਂ ਹੀ ਉਹ ਪਰਿਵਾਰ ਤਰੱਕੀ ਕਰੂਗਾ, ਤਾਂ ਹੀ ਉਹ <clears throat> ਸਾਡੀ ਸਟੇਟ ਤਰੱਕੀ ਕਰੂਗੀ। ਅੱਜ ਉਸ ਤਹਿਤ ਪੰਜਾਬ 'ਚ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ। ਔਰ ਤਿੰਨ ਸਾਲ ਤੋਂ ਪਹਿਲਾਂ <clears throat> ਜਦੋਂ ਸਰਕਾਰ ਬਣੀ ਹੈ, ਉਸ ਤੋਂ ਪਹਿਲਾਂ ਹਰ ਸਕੂਲ ਦੇ ਵਿੱਚ ਮਾੜਾ ਹਾਲ ਸੀਗਾ, ਚਾਰ ਦੀਵਾਰੀ ਹੈ ਨਹੀਂ ਸੀ, ਵਾਸ਼ਰੂਮ ਹੈ ਨਹੀਂ ਸੀ, ਰੂਮ ਹੈ ਨਹੀਂ ਸੀਗੇ। ਤਿੰਨ ਸਾਲ ਦੇ ਵਿੱਚ ਇਹ ਸਕੂਲ ਦੀ ਗੱਲ ਕਰਦੇ ਹਾਂ, ਇੱਕ ਕਰੋੜ ਤੋਂ ਉੱਪਰ ਰੁਪਈਆ ਲਾ ਕੇ ਅੱਜ ਵਧੀਆ ਰੂਮ ਬਣੇ ਨੇ, ਉਹ ਵਾਸ਼ਰੂਮ ਤੁਸੀਂ ਦੇਖੋ ਮੁੜ ਕੇ ਵਧੀਆ ਬਣੇ ਨੇ। ਤੇ ਉਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਟੋਭਾ ਸੀ ਇੱਥੇ ਤੇ ਵਧੀਆ ਬਣ ਕੇ ਤਿਆਰ ਹੋਏ ਨੇ। ਤੇ ਔਰ ਉਹਦੇ ਵਾਸਤੇ ਮੈਂ ਵਧਾਈ ਵੀ ਦਿੰਦਾ ਤੇ ਧੰਨਵਾਦ ਵੀ ਕਰਦਾ ਔਰ ਸਰਕਾਰ ਦਾ, ਆਮ ਆਦਮੀ ਪਾਰਟੀ ਸਰਕਾਰ ਦਾ ਧੰਨਵਾਦ ਕਰਦਾ। ਅੱਜ ਵਿਧਾਨ ਸਭਾ ਹਲਕਾ ਪੂਰਬੀ ਦੀ ਜੇ ਗੱਲ ਕਰਦੇ ਹਾਂ, ਗਿਆਰਾਂ ਸਕੂਲ ਨੇ, ਗਿਆਰਾਂ ਸਕੂਲ ਦੇ ਵਿੱਚ ਤਕਰੀਬਨ ਪੰਦਰਾਂ ਕਰੋੜ ਦੇ ਕਰੀਬ ਰੁਪਈਆ ਅੱਜ ਲੱਗ ਚੁੱਕਿਆ ਵਾ। ਔਰ ਸਕੂਲ ਆਫ ਐਮੀਨੈਂਸ ਅਲੱਗ ਆ ਜਿਹਦੇ ਤੇ ਇਕੱਲੇ ਬਾਰਾਂ ਕਰੋੜ ਰੁਪਈਆ ਲੱਗਿਆ। ਔਰ ਉਸ ਤੋਂ ਇਲਾਵਾ ਸਾਢੇ ਚਾਰ ਕਰੋੜ ਰੁਪਈਆ ਜਿਹੜਾ ਟਿੱਬਾ ਰੋਡ ਤੇ ਸਕੂਲ ਲੱਗ ਚੁੱਕਿਆ, ਇੱਕ ਕਰੋੜ ਰੁਪਈਆ ਹੋਰ ਗ੍ਰਾਂਟ ਮਤਲਬ ਪੰਜ ਸੱਤ ਦਿਨ ਚ ਉਹ ਆ ਜਾਣੀ ਆ ਤੇ ਸਾਢੇ ਪੰਜ ਕਰੋੜ ਚ ਉਹ ਵੀ ਲੱਗ ਕੇ ਤਕਰੀਬਨ ਮੇਰਾ ਖਿਆਲ ਆ ਵੀ ਵੱਧ ਤੋਂ ਵੱਧ ਦੋ ਮਹੀਨੇ 'ਚ ਤਿਆਰ ਹੋ ਜਾਣਾ। ਔਰ ਪੰਜ ਕਰੋੜ ਰੁਪਈਆ ਤਾਜਪੁਰ ਰੋਡ ਦੇ ਉੱਤੇ ਸਕੂਲ ਹੈ ਜਿਹੜਾ ਡੇਅਰੀ ਕੰਪਲੈਕਸ ਦੇ ਵਿੱਚ, ਉਹ ਪੰਜ ਕਰੋੜ ਰੁਪਈਆ ਆ ਗਿਆ, ਚਾਰ ਦੀਵਾਰੀ ਹੋ ਗਈ ਆ, ਉਹਦੇ ਵਾਸਤੇ ਵੀ ਤਕਰੀਬਨ ਅੱਠ ਕਰੋੜ ਰੁਪਈਆ ਲੱਗਣਾ, ਉਹਦੇ ਵਾਸਤੇ ਵੀ ਹੋਰ ਵੀ ਪੈਸੇ ਆ ਰਹੇ ਨੇ, ਉਹ ਵੀ ਅਗਲੇ ਸੈਸ਼ਨ ਤੱਕ ਅਸੀਂ ਤਿਆਰ ਕਰ ਲਾਂਗੇ।
ਸਰ, ਸਕੂਲ ਇਹਦਾ ਸਕੂਲ ਦੇ ਜਿਹੜੇ ਹੋਰ ਕੁਝ ਕੰਮ ਹੈਗੇ ਨੇ, ਤੁਸੀਂ ਵਾਅਦੇ ਵੀ ਕੀਤੇ ਸਰ, ਕਿਹੜੇ ਕਿਹੜੇ ਕੰਮ ਰਹਿੰਦੇ ਨੇ ਜਿਹੜੇ ਪੂਰੇ ਹੋਣਗੇ, ਕਿੰਨਾ ਟਾਈਮ ਸਮਾਂ ਲੱਗੇਗਾ?
ਖਾਸ ਕਰਕੇ ਆਹ ਮਿਲ ਕੇ ਮੇਨ ਜਿਹੜਾ ਗਰਾਊਂਡ ਦਾ ਵਿਹੜੇ ਦਾ ਕੰਮ ਆ ਤੇ ਥੋੜਾ ਭਰਤ ਪੈਣ ਵਾਲਾ ਵਾ, ਤੇ ਕਿਉਂਕਿ ਬਹੁਤ ਡੂੰਘਾ ਸੀ, ਭਰਤ ਪਹਿਲਾਂ ਪੈ ਚੁੱਕਿਆ, ਕਿਉਂਕਿ ਇੱਕਦਮ ਫਰਸ਼ ਨਹੀਂ ਲਾ ਸਕਦੇ ਸੀ, ਕਿਉਂਕਿ ਬੈਠਣਾ ਸੀ ਮਤਲਬ ਕਿ ਬਾਰਾਂ ਫੁੱਟ ਪੰਦਰਾਂ ਫੁੱਟ ਮਤਲਬ ਕਿ ਡੂੰਘਾਈ ਸੀ, ਇਸ ਕਰਕੇ ਫਰਸ਼ ਨਹੀਂ ਲਾਇਆ ਸੀ। ਤੇ ਹੁਣ ਇਹ ਤੇ ਥੋੜੇ ਜਿਹੇ ਭਰਤ ਪੈਣਾ, ਭਰਤ ਪਾ ਕੇ ਤੇ ਫਰਸ਼ ਲਾਉਣ ਜਾ ਰਹੇ ਹਾਂ ਤੇ ਚਾਰ ਰੂਮ ਅਸੀਂ ਹੋਰ ਬਣਾਉਣ ਤੇ ਉੱਪਰ ਵਾਸ਼ਰੂਮ ਬਣਾਉਣ ਜਾ ਰਹੇ ਹਾਂ ਤੇ ਇਹ ਵੀ ਤਕਰੀਬਨ ਜਲਦੀ ਪੂਰਾ ਕਰਕੇ ਦਿਆਂਗੇ। ਮੇਨ ਮਕਸਦ ਕੀ ਆ, ਜਿਹੜੀ ਪੰਜਾਬ 'ਚ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਸਿੱਖਿਆ ਕ੍ਰਾਂਤੀ ਦਾ ਮਤਲਬ ਆ ਤੇ ਹਰ ਸਕੂਲ ਵਧੀਆ ਹੋਊਗਾ, ਸਕੂਲ ਦੇ ਵਿੱਚ ਵਧੀਆ ਬੈਂਚ ਹੋਣਗੇ, ਸਕੂਲ ਦੇ ਵਿੱਚ ਪੱਖੇ ਲੱਗੇ ਹੋਣਗੇ, ਸਮਾਰਟ ਕਲਾਸਾਂ ਹੋਣਗੇ, ਤਾਂ ਬੱਚਿਆਂ ਦਾ ਵੀ ਦਿਲ ਲੱਗੂਗਾ ਪੜ੍ਹਨ ਨੂੰ। ਜੇ ਬੱਚੇ ਦਿਲ ਲਾ ਕੇ ਪੜ੍ਹਨਗੇ ਤੇ ਫਿਰ ਤੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਹੈ ਤੇ ਫਿਰ ਸਾਡਾ ਪੰਜਾਬ ਤਰੱਕੀ ਕਰੂਗਾ। ਇਸ ਕਰਕੇ ਬਹੁਤ ਬਹੁਤ ਧੰਨਵਾਦ।
ਅੱਛਾ, ਮੇਰੇ ਇੱਕ ਛੋਟਾ ਜਿਹਾ ਸਵਾਲ ਹੈ, ਅਹ ਕੁਝ ਕੁ ਸਕੂਲਾਂ ਦੇ ਵਿੱਚ ਜਿਹੜੇ ਆ ਉਹ ਟੀਚਰਾਂ ਦੀ ਹਲੇ ਵੀ ਬੜੀ ਘਾਟ ਹੈਗੀ ਹੈ, ਸੋ ਲੱਗਦਾ ਹੈ ਵੀ ਆਉਣ ਵਾਲੇ ਸਮੇਂ 'ਚ ਉਹ ਵੀ ਪੂਰਤੀ ਜਿਹੜੀ ਕੀਤੀ ਜਾਊਗੀ, ਕਿਉਂਕਿ ਕਮੀ ਜਿਹੜੀ ਹੈ ਕਿਤੇ ਨਾ ਕਿਤੇ?
ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਨੂੰ ਦੱਸਿਆ ਵੀ ਜਦੋਂ ਦੀ ਆਈ ਆ ਪਹਿਲੇ ਤਿੰਨ ਸਾਲ ਜਿਹੜੇ ਹੋਏ ਨੇ ਤੇ ਪਿਛਲੀਆਂ ਸਰਕਾਰਾਂ ਨਾਲ ਕੰਪੈਰੀਜ਼ਨ ਕਰ ਲਿਓ, ਪਹਿਲੇ ਪੰਦਰਾਂ ਸਾਲ ਦੀ, ਪਿਛਲੀਆਂ ਪੰਦਰਾਂ ਸਾਲ ਦੀਆਂ ਸਰਕਾਰਾਂ ਦੇ ਪਹਿਲੇ ਤਿੰਨ ਸਾਲ ਕੰਪੈਰੀਜ਼ਨ ਕਰ ਲਿਓ, ਤੇ ਅੱਜ ਚੁਰੰਜਾ ਹਜ਼ਾਰ ਤੋਂ ਵੱਧ ਨੌਕਰੀਆਂ, ਸਾਢੇ ਬਾਰਾਂ ਹਜ਼ਾਰ ਮਤਲਬ ਕਿ ਕੱਚੇ ਮੁਲਾਜ਼ਮ ਪੱਕੇ ਕਰਨਾ, ਔਰ ਜਿੰਨੇ ਮੁਲਾਜ਼ਮ ਖਾਸ ਕਰਕੇ ਟੀਚਰ ਭਰਤੀ ਹੋਏ ਨੇ, ਪਿਛਲੀਆਂ ਜਿਹੜੀਆਂ ਪੰਦਰਾਂ ਸਾਲ ਦੀਆਂ ਸਰਕਾਰਾਂ ਪਹਿਲੇ ਤਿੰਨ ਸਾਲ 'ਚ ਦਸ ਪਰਸੈਂਟ ਵੀ ਨਹੀਂ ਕਰ ਸਕੀਆਂ, ਤੇ ਆਉਣ ਵਾਲੇ ਸਮੇਂ 'ਚ ਆ ਹੋਰ ਮਿਲ ਕੇ ਭਰਤੀ ਆ ਰਹੀ ਆ, ਤੇ ਤਕਰੀਬਨ ਮਤਲਬ ਕਿ ਮੇਰਾ ਖਿਆਲ ਹੈ ਵੀ ਵੱਧ ਤੋਂ ਵੱਧ ਇਸ ਸਾਲ ਦੇ ਵਿੱਚ ਵਿੱਚ ਸਾਰੇ ਦੇ ਸਾਰੇ ਟੀਚਰ ਫੁੱਲ ਪੂਰੇ ਹੋਣਗੇ, ਕਿਉਂਕਿ ਚੁਹੱਤਰ ਸਾਲ ਦਾ ਜਿਹੜਾ ਸਿਸਟਮ ਖਰਾਬ ਹੋਇਆ, ਜਿਹੜਾ ਇਹਨਾਂ ਲੋਕਾਂ ਨੇ, ਪਿਛਲੀਆਂ ਸਰਕਾਰਾਂ ਵਾਲੇ ਨੇ, ਪਿਛਲੀਆਂ ਪਾਰਟੀਆਂ ਵਾਲੇ ਨੇ, ਚਾਹੇ ਉਹ ਕਾਂਗਰਸ ਸੀ ਚਾਹੇ ਅਕਾਲੀ ਭਾਜਪਾ ਸੀ, ਜਿਹੜਾ ਉਹਨਾਂ ਨੇ ਕੂੜਾ ਖਿਲਾਰਿਆ ਸੀਗਾ, ਉਹ ਪੰਜਾਬ ਵਾਸੀਆਂ ਨੇ ਝਾੜੂ ਵਾਲਾ ਬਟਨ ਦਬਾ ਕੇ ਸਾਨੂੰ ਝਾੜੂ ਫੜਾਇਆ ਉਹਦੀ ਸਫਾਈ ਕਰਨ ਵਾਸਤੇ। ਅਸੀਂ ਉਹਦੀ ਸਫਾਈ ਕਰ ਰਹੇ ਹਾਂ। ਚੁਹੱਤਰ ਸਾਲ ਦਾ ਸਿਸਟਮ ਆਪਾਂ ਸਮਝਦੇ ਹਾਂ ਜਿਹੜਾ ਖਰਾਬ ਹੋਇਆ, ਤਿੰਨ ਸਾਲ 'ਚ ਠੀਕ ਨਹੀਂ ਹੋ ਸਕਦਾ, ਪਰ ਬਹੁਤ ਹੱਦ ਤੱਕ ਠੀਕ ਕਰ ਲਿਆ। ਬਾਕੀ ਜਿਹੜੇ ਦੋ ਸਾਲ ਰਹਿੰਦੇ ਨੇ ਤੇ ਉਹ ਵੀ ਪੂਰੀ ਚੰਗੇ ਦਾ ਸਫਾਈ ਕਰ ਦਿਆਂਗੇ। ਤੇ ਜਿੰਨੀਆਂ ਗਰੰਟੀਆਂ ਦਿੱਤੀਆਂ ਅੱਜ ਸਾਰੀਆਂ ਗਰੰਟੀਆਂ, ਛੇ ਸੌ ਯੂਨਿਟ ਦੀ ਗਰੰਟੀ, ਆਮ ਆਦਮੀ ਕਲੀਨਿਕ ਦੀ ਗਰੰਟੀ, ਕਰੋੜ ਰੁਪਈਆ ਫੌਜੀਆਂ ਦੀ ਗਰੰਟੀ, ਤੇ ਹਰ ਸਹੂਲਤ ਮਤਲਬ ਕਿ ਬੀਬੀਆਂ ਨੂੰ ਫ੍ਰੀ, ਮਤਲਬ ਕਿ ਬੱਸਾਂ ਦੀ ਗਰੰਟੀ, ਹਰ ਸਹੂਲਤ ਅੱਜ ਦਿੱਤੀ ਜਾ ਰਹੀ ਹੈ। ਹਰ ਗਰੰਟੀਆਂ ਪੂਰੀਆਂ ਹੋਈਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਹਰ ਮਤਲਬ ਕਿ ਸਹੂਲਤ ਦਿੱਤੀ ਜਾਊਗੀ ਪੰਜਾਬੀਆਂ ਨੂੰ, ਕਿਉਂਕਿ ਜਿਹੜੇ ਪੈਸੇ ਲੱਗ ਰਹੇ ਨੇ ਇਹ ਪੰਜਾਬੀਆਂ ਦੇ ਟੈਕਸਾਂ ਦੇ ਪੈਸੇ ਨੇ। ਸਾਡਾ ਕੰਮ ਆ, ਆਮ ਆਦਮੀ ਪਾਰਟੀ ਦਾ ਸਰਕਾਰ ਦਾ ਕੰਮ ਆ, ਇਹਨਾਂ ਦੇ ਟੈਕਸ ਪੂਰੇ ਦੇ ਪੂਰੇ ਕਰਪਸ਼ਨ ਰਹਿਤ ਲਿਆ ਕੇ ਇਹਨਾਂ ਵਾਸਤੇ ਲਾਉਣੇ, ਇਹਨਾਂ ਦੀਆਂ ਮਤਲਬ ਕਿ ਸਕੂਲਾਂ ਵਾਸਤੇ ਲਾਉਣੇ, ਹਸਪਤਾਲਾਂ ਵਾਸਤੇ ਲਾਉਣੇ, ਆਮ ਆਦਮੀ ਕਲੀਨਿਕਾਂ ਵਾਸਤੇ ਲਾਉਣੇ, ਸੜਕਾਂ ਵਾਸਤੇ ਲਾਉਣੇ, ਸੀਵਰੇਜ ਮਤਲਬ ਕਿ ਸੀਵਰੇਜ ਦਾ ਸਹੀ ਕਰਨ ਵਾਸਤੇ ਲਾਉਣੇ, ਵਾਟਰ ਸਪਲਾਈ ਸਹੀ ਕਰਨ ਵਾਸਤੇ ਲਾਉਣੇ, ਸਟਰੀਟ ਲਾਈਟਾਂ ਵਾਸਤੇ ਲਾਉਣੇ, ਉਹ ਅੱਜ ਲੱਗ ਰਹੇ ਨੇ। ਅੱਜ ਤਿੰਨ ਸੌ ਕਰੋੜ ਤੋਂ ਉੱਪਰ ਕੰਮ ਵਿਧਾਨ ਸਭਾ ਹਲਕਾ ਪੂਰੀ ਚੱਲ ਰਿਹਾ। ਇੱਕ ਸੌ ਅਠਾਈ ਕਰੋੜ ਦਾ ਕੰਮ ਜਿਹੜਾ ਡੰਪ ਤਕਰੀਬਨ ਚੁਹੱਤਰ ਸਾਲ ਤੋਂ ਡੰਪ ਲੱਗਦਾ ਆ ਰਿਹਾ, ਪੂਰੇ ਸ਼ਹਿਰ ਦਾ ਕੂੜਾ ਲਿਆ ਕੇ ਸਾਡੇ ਸਿਰ ਤੇ ਲਾਤਾ, ਇੱਕ ਸੌ ਅਠਾਈ ਕਰੋੜ ਦਾ ਕੰਮ ਸ਼ੁਰੂ ਹੋ ਗਿਆ, ਉਹ ਵੀ ਡੇਢ ਸਾਲ 'ਚ ਕੂੜੇ ਦਾ ਡੰਪ ਚੱਕ ਕੇ ਉੱਥੇ ਵੀ ਵਧੀਆ ਪ੍ਰੋਜੈਕਟ ਬੱਚਿਆਂ ਵਾਸਤੇ ਲੈ ਕੇ ਆਵਾਂਗੇ, ਤਾਂ ਕਿ ਸਾਰੇ ਦੇ ਸਾਰੇ ਗਰਾਊਂਡ ਪਾਰਕ ਬਣੇ। ਤੇ ਉਸ ਤੋਂ ਇਲਾਵਾ ਅੱਜ ਆਮ ਆਦਮੀ ਕਲੀਨਿਕਾਂ ਨੌ ਬਣ ਗਈਆਂ, ਦੋ ਹਸਪੀਟਲ ਜਿਹੜੇ ਨੇ ਉਹ ਵਧੀਆ ਚੱਲਣ ਲੱਗ ਗਏ, ਆਉਣ ਵਾਲੇ ਸਮੇਂ 'ਚ ਹੋਰ ਚਲਾ ਰਹੇ ਆ। ਬਿਜਲੀ ਗ੍ਰਿਡ ਇੱਕ ਬਣ ਗਿਆ, ਤਿੰਨ ਹੋਰ ਬਣਨ ਜਾ ਰਹੇ ਨੇ, ਔਰ ਹਰ ਹਰ ਪਹਿਲੂ ਦੇ ਕੰਮ ਚੱਲ ਰਿਹਾ, ਹਰ ਵਾਰਡ ਦੇ ਵਿੱਚ, ਹਰ ਮੁਹੱਲੇ 'ਚ, ਹਰ ਗਲੀ ਦੇ ਵਿੱਚ ਅੱਜ ਕੰਮ ਚੱਲ ਰਿਹਾ। ਉਹਦੇ ਵਾਸਤੇ ਵਿਧਾਨ ਸਭਾ ਹਲਕਾ ਪੂਰਬੀ ਦੇ ਸੰਗਤ ਨੂੰ ਬਹੁਤ ਬਹੁਤ ਵਧਾਈ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕੀ ਨਾਮ ਹੈ, ਕਿਹੜਾ ਸਕੂਲ?
ਹਾਂਜੀ, ਮੇਰਾ ਨਾਮ ਪ੍ਰਭਦਿਲ ਸਿੰਘ ਹੈ ਜੀ, ਮੈਂ ਹੈਡ ਟੀਚਰ ਹਾਂ ਸਰਕਾਰੀ ਪ੍ਰਾਇਮਰੀ ਸਕੂਲ ਤਰਫ ਗਹਿਲੇਵਾਲ, ਬਲਾਕ ਮੰਗੜ ਦੋ, ਜ਼ਿਲ੍ਹਾ ਲੁਧਿਆਣਾ ਵਿੱਚ।
ਜੀ, ਤੇ ਭਾਜੀ ਨਵੀਨੀਕਰਨ ਹੋਇਆ ਸਕੂਲ ਦਾ, ਤੇ ਕੀ ਪਹਿਲਾਂ ਹਾਲਾਤ ਸੀਗੇ ਤੇ ਹੁਣ ਕਿਸ ਤਰ੍ਹਾਂ ਹਾਲਾਤ ਬਦਲੇ ਨੇ, ਕੀ ਕੀ ਕੰਮ ਹੋਇਆ ਸਕੂਲਾਂ ਦਾ?
ਅੱਜ ਇਸ ਇਸ ਸਕੂਲ ਦਾ ਜੀ ਇਹ ਤਾਂ ਅਲਫਾਬੈਟਿਕਲੀ ਥੋੜਾ ਫਾਡੀ ਆਉਂਦਾ ਸੀਗਾ ਸਭ ਤੋਂ ਪਿੱਛੇ, ਤੇ ਹਾਲਾਤ ਪੱਖੋਂ ਵੀ ਇਸ ਸਕੂਲ ਦੀ ਹਾਲਤ ਬਹੁਤ ਮਾੜੀ ਸੀ। ਵਾਰਡ ਨੰਬਰ ਛੇ ਦਾ ਇਹ ਇੱਕੋ ਇੱਕ ਪ੍ਰਾਇਮਰੀ ਸਕੂਲ ਹੈ ਜਿਸ ਦਾ ਜਿਹੜਾ ਕਿ ਉੱਨੀ ਸੌ ਬਹੱਤਰ ਤੋਂ ਲਾਵਾਰਸਾਂ ਵਾਂਗੂ ਰਿਹਾ, ਔਰ ਦੋ ਹਜ਼ਾਰ ਅੱਠ ਛੇ ਤੋਂ ਬਾਅਦ ਇਹਨੂੰ ਜ਼ਿਲ੍ਹਾ ਪ੍ਰੀਸ਼ਦ ਨੇ ਨੂੰ ਦਿੱਤਾ ਗਿਆ, ਉਹਨੇ ਲਿਆ ਨਹੀਂ, ਐਜੂਕੇਸ਼ਨ ਡਿਪਾਰਟਮੈਂਟ ਨੇ ਇਹਨੂੰ ਰੱਖਿਆ ਨਹੀਂ, ਔਰ ਇਸੇ ਖਿੱਚੋਤਾਣੀ ਵਿੱਚ ਇੱਥੇ ਟੀਚਰ ਵੀ ਨਹੀਂ ਸੀਗੇ ਕੋਈ, ਕਦੀ ਕਿੱਥੋਂ ਪ੍ਰਬੰਧ, ਕਦੀ ਕਿੱਥੋਂ ਪ੍ਰਬੰਧ ਕਰਦੇ ਕਰਦੇ ਇਹਨੂੰ ਧਰਮਸ਼ਾਲਾ 'ਚ ਸ਼ਿਫਟ ਕੀਤਾ ਗਿਆ। ਔਰ ਧਰਮਸ਼ਾਲਾ ਦੀ ਹਾਲਤ ਇੰਨੀ ਮਾੜੀ ਹੈ, ਮੈਂ ਤੁਹਾਨੂੰ ਹੁਣੇ ਥੋੜ੍ਹੀ ਦੇਰ ਬਾਅਦ ਦਿਖਾਊਂਗਾ ਕਿ ਛੱਤ ਕਦੀ ਵੀ ਗਿਰ ਸਕਦੀ ਹੈ।
ਤੋਂ ਉਹ ਬਿਲਡਿੰਗ ਅਨਸੇਫ ਹੋਣ ਤੋਂ ਬਾਅਦ ਬੜੀ ਪ੍ਰੋਬਲਮ ਆਈ। ਤੇ ਇਹ ਜਿੱਥੇ ਇਸ ਸਮੇਂ ਅਸੀਂ ਆਪਾਂ ਖੜੇ ਆ, ਇਹ ਵੀਹ ਪੱਚੀ ਫੁੱਟ ਡੂੰਘਾ ਪਿੰਡ ਦਾ ਛੱਪੜ ਸੀ ਤੇ ਇੱਥੇ ਸੀਵਰੇਜ ਪੈਣ ਕਰਕੇ ਇਹ ਜਗ੍ਹਾ ਕਿਸੇ ਵੀ ਯੂਜ਼ ਵਿੱਚ ਨਹੀਂ ਸੀਗੀ। ਤੇ ਪਿੰਡ ਵਾਲਿਆਂ ਦੇ ਵਿੱਚ ਸਰਦਾਰ ਕੁਲਜੀਤ ਸਿੰਘ ਜੀ ਗਰੇਵਾਲ ਜੀ ਤੇ ਸਰਦਾਰ ਹਰਜੀਤ ਸਿੰਘ ਰਾਜਾ ਜੀ, ਸਰਦਾਰ ਅਮਰਜੀਤ ਸਿੰਘ ਜੀ, ਉਸ ਤੋਂ ਇਲਾਵਾ ਸਰਦਾਰ ਹਰਵਿੰਦਰ ਸਿੰਘ ਜੀ ਚੇਅਰਮੈਨ ਸਾਹਿਬ ਨੇ ਸਾਡੇ, ਰਵਿੰਦਰ ਸਿੰਘ ਜੀ ਗਰੇਵਾਲ, ਇੱਦਾਂ ਬਹੁਤ ਸਾਰੇ ਸਾਨੂੰ ਪਤਵੰਤੇ ਸੱਜਣ ਇੱਥੋਂ ਮਿਲੇ ਤੇ ਜਿਨ੍ਹਾਂ ਨੇ ਸਾਡੀ ਬੜੀ ਹੈਲਪ ਕੀਤੀ। ਤਾਂ ਇਸ ਜਿਹੜੀ ਛੱਪੜ ਦੀ ਗਾਰ ਹੈ, ਗੰਦਗੀ ਹੈ, ਉਹਨੂੰ ਕੱਢਣ ਲਈ ਜਿਹੜੀ ਪੈਸਿਆਂ ਦੀ ਲੋੜ ਪਈ, ਲਗਭਗ ਪੰਜ ਲੱਖ ਦੇ ਕਰੀਬ ਜਿਹੜਾ ਰੁਪਈਆ ਉਹ ਇਹਨਾਂ ਨੇ ਸਾਨੂੰ ਇਕੱਠਾ ਕਰਕੇ ਆਪਣੇ ਕੋਲੋਂ ਦਿੱਤਾ। ਤੇ ਫਿਰ ਇਸ ਗਰਾਊਂਡ ਨੂੰ ਖਾਲੀ ਕੀਤਾ ਗਿਆ ਨੀਚੇ ਤੱਕ ਵੀਹ ਫੁੱਟ ਤੱਕ। ਵੀਹ ਫੁੱਟ ਤੋਂ ਬਾਅਦ ਫਿਰ ਜਿਹੜੀ ਡਿਪਾਰਟਮੈਂਟ ਵੱਲੋਂ ਸਾਨੂੰ ਗ੍ਰਾਂਟ ਆਈ ਕਮਰੇ ਬਣਾਉਣ ਦੀ, ਤਾਂ ਫਿਰ ਇੱਥੇ ਕਮਰੇ ਬਣਾਏ ਗਏ। ਤਾਂ ਹੌਲੀ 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 ਜਿਹੜਾ ਸਕੂਲ ਹੈ, ਅੱਜ ਤੁਸੀਂ ਇਸ ਹਾਲਾਤ 'ਚ ਦੇਖ ਸਕਦੇ। ਤੁਸੀਂ ਜੇ ਇੱਧਰ ਨਿਗਾਹ ਮਾਰੋਗੇ ਤਾਂ ਇਹ ਮੇਰੇ ਸਕੂਲ ਦੀ ਪਹਿਲੀ ਹਾਲਤ ਹੈ। ਇੱਥੇ ਇੰਨੀ ਡੂੰਘੀ ਸਲੱਜ ਸੀਗੀ ਕਿ ਅਗਰ ਕੋਈ ਜਾਨਵਰ ਇਹਨੂੰ ਟੱਪਣ ਦੀ ਵੀ ਕੋਸ਼ਿਸ਼ ਕਰਦਾ ਸੀ ਤਾਂ ਉਹ ਵਿੱਚੇ ਧੱਸ ਜਾਂਦਾ ਸੀ, ਮਿਲਦਾ ਨਹੀਂ ਸੀ। ਤੇ ਉਹਦੇ ਹਾਲਾਤ ਇਹ ਬਣੇ ਕਿ ਅਸੀਂ ਇੱਥੋਂ ਉੱਠ ਕੇ ਇੱਥੇ ਤੱਕ ਆਏ ਹਾਂ ਔਰ ਸਾਨੂੰ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪਿਆ। ਸਾਡੇ ਬਲਵਿੰਦਰ ਕੁਮਾਰ ਜੀ ਨੇ, ਜਿਨ੍ਹਾਂ ਨੇ ਜਿਹੜੇ ਸਾਡਾ ਮੋਢੇ ਨਾਲ ਮੋਢਾ ਜੋੜ ਕੇ ਖੜੇ। ਗੱਲ ਕੀ, ਮੈਨੂੰ ਪਤਵੰਤੇ ਸੱਜਣ ਪਿੰਡ ਦੇ ਜਿ- ਜਿੰਨੇ ਵੀ ਇੱਥੋਂ ਦੇ ਵਧੀਆ ਇਨਸਾਨ ਸੀ ਜਿਹੜੇ ਮੈਨੂੰ ਮਿਲੇ ਔਰ ਉਹਨਾਂ ਦੀ ਬਦੌਲਤ ਜਿਹੜਾ ਵਾ ਇਹ ਸਕੂਲ ਅੱਜ ਇਸ ਕੰਡੀਸ਼ਨ ਤੱਕ ਪਹੁੰਚਿਆ। ਅੱਜ ਸਾਡੇ ਕੋਲ ਦਸ ਦੇ ਕਰੀਬ ਬਾ- ਅ, ਕਮਰੇ ਆ ਜਿਨ੍ਹਾਂ 'ਚ ਸਮਾਰਟ ਕਲਾਸਰੂਮ ਨੇ ਔਰ ਤੁਸੀਂ ਦੇਖੋਗੇ, ਮੈਂ ਥੋੜੀ ਦੇਰ ਤੱਕ ਤੁਹਾਨੂੰ ਕਮਰੇ ਵੀ ਦਿਖਾਣਾ, ਫੁੱਲੀ ਮਤਲਬ ਜਿਹੜੇ ਆ ਸਹੂਲਤਾਂ ਬੱਚਿਆਂ ਲਈ ਉਹ ਅਵੇਲੇਬਲ ਨੇ।
ਪਹਿਲਾਂ ਭਾਈ ਕਿੰਨੇ ਸਟੂਡੈਂਟ ਸੀਗੇ ਤੇ ਹੁਣ ਕਿੰਨੇ ਸਟੂਡੈਂਟ ਹੋ ਗਏ?
ਹਾਂ, ਜਦੋਂ ਮੈਂ ਇੱਥੇ ਦੋ ਹਜ਼ਾਰ ਸੋਲਾਂ ਚ ਆਇਆ, ਉਦੋਂ ਇੱਕ ਸੌ ਵੀਹ ਬੱਚੇ ਇੱਥੇ ਪੜ੍ਹ ਐਨਰੋਲਡ ਸੀਗੇ ਤੇ ਉਹਨਾਂ ਚੋਂ ਨੱਬੇ ਕੇ ਬੱਚੇ ਆਉਂਦੇ ਸੀਗੇ। ਤੇ ਅਸੀਂ ਮਿਹਨਤ ਕੀਤੀ, ਸਾਡਾ ਪੜ੍ਹਾਈ ਦਾ ਜਿਹੜਾ ਸਤਰ ਆ ਉੱਪਰ ਉੱਠਿਆ। ਟੀਚਰ ਸਾਹਿਬਾਨ, ਸਾਡੀ ਟੀਮ ਬਹੁਤ ਸਟਰੋਂਗ ਹੈ ਜੀ, ਵਧੀਆ, ਸਾਰੇ ਟੀਚਰ ਬਹੁਤ ਵਧੀਆ। ਔਰ ਉਹਦਾ ਫਲ ਇਹ ਹੋਇਆ ਕਿ ਲੋਕਾਂ ਨੂੰ ਜਦੋਂ ਸਾਡੇ ਬੱਚਿਆਂ 'ਚ ਚੇਂਜ ਦਿਖੀ ਤਾਂ ਇੱਥੇ ਦਾਖਲਾ ਵਧਿਆ। ਤਾਂ ਅੱਜ ਦੇ ਸਮੇਂ ਇੱਥੇ ਪੰਜ ਸੌ ਦੇ ਕਰੀਬ ਬੱਚਾ ਔਰ ਲਗਾਤਾਰ ਦਾਖਲਾ ਵੱਧ ਰਿਹਾ। ਹੋ ਸਕਦਾ ਆਉਣ ਵਾਲੇ ਦੋ ਚਾਰ ਸਾਲਾਂ ਬਾਅਦ ਅਸੀਂ ਇੱਕ ਹਜ਼ਾਰ ਤੋਂ ਉੱਪਰ ਚੱਲੀਏ।
ਭਾਈ, ਟੀਚਰਾਂ ਦੀ ਹੁਣ ਜਿਹੜੀ ਪਹਿਲਾਂ ਕਮੀ ਸੀਗੀ, ਹੁਣ ਪੂਰੀ ਹੋ ਚੁੱਕੀ ਆ?
ਕਾਫੀ ਹੱਦ ਤੱਕ ਪੂਰੀ ਹੋ ਗਈ ਹੈ ਜੀ। ਪਹਿਲਾਂ ਇੱਥੇ ਇੱਕ ਹੀ ਟੀਚਰ ਹੁੰਦੇ ਸੀਗੇ, ਹੁਣ ਅਸੀਂ ਇਸ ਸਮੇਂ ਦਸ ਟੀਚਰਾਂ, ਚਾਰ ਟੀਚਰ ਸਾਡੇ ਕੋਲ ਹਜੇ ਵੀ ਘੱਟ ਹੈ, ਪਰ ਐਮਐਲਏ ਸਾਹਿਬ ਨਾਲ ਗੱਲ ਹੋਈ, ਉਹ ਜਲਦ ਹੀ ਕਹਿੰਦੇ ਸੀ ਪੂਰੀ ਕਰ ਦਿੱਤੀ ਜਾਏਗੀ।